ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel। ਤੇ ਚਲੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਔਰ ਰੋਜ਼ਾਨਾ ਵਾਂਗੂ ਸਵੇਰੇ ਸਵੇਰੇ, 2 ਦਿਨ ਹੋ ਗਏ, ਅੱਜ ਤੀਜੀ ਉਡਾਈ ਕਬੂਤਰਾਂ ਦੀ, ਤੇ ਅੱਜ ਫਿਰ ਰੱਤੇ ਕਬੂਤਰ ਨੂੰ ਤੇ ਦੂਜੇ ਕਬੂਤਰ ਨੂੰ ਉਡਾਉਣੇ ਆ। ਵੇਖਨੇ ਅੱਜ ਕਿੰਨਾ ਚਿਰ ਉੱਡਦਾ। 7:50 ਹੋਣ ਚ 2 ਮਿੰਟ ਰਹਿ ਗਏ, ਮੈਂ ਓਨੇ ਚੱਕਰ ਖੁੱਡਾ ਖੋਲ੍ਹ ਕੇ ਕਬੂਤਰ ਉਡਾਣਾ ਤੇ ਫਿਰ ਸਕੂਲੇ ਚੱਲਾਂਗੇ, ਆਣ ਕੇ ਵਲੌਗ ਫਿਰ ਕੰਟੀਨਿਊ ਕਰਾਂਗੇ। ਕਬੂਤਰ ਆ ਗਾਇਸ ਜਿਹੜਾ ਉਡਾਉਣਾ ਤੇ ਇੱਕ ਆਹ, ਇਹਨਾਂ ਨੂੰ ਕੱਢਦੇ ਆ ਬਾਹਰ। 7:50 ਹੋਣ ਚ ਥੋੜ੍ਹੇ ਮਿੰਟ ਰਹਿ ਗਏ, 2 ਕੁ ਮਿੰਟ ਹੀ ਰਹਿ ਗਏ, 1 ਮਿੰਟ। ਚਲੋ ਮੈਂ ਉਡਾਵਾਂ, ਫਿਰ ਤੁਹਾਨੂੰ ਦੱਸਦਾ। ਸਹੀ 7:50 ਹੋ ਗਏ ਗਾਇਸ, ਇਹਨੂੰ ਤਾਂ ਛੱਡੀਏ। ਗਿਆ ਗਿਆ, ਉਹ ਬਹਿ ਗਿਆ ਛਤਰੀ ਤੇ, ਦੁਬਾਰਾ ਫਿਰ ਉਡਾਉਣੇ। ਹੁਣ ਗਿਆ ਗਾਇਸ, ਠੀਕ ਹੈ। ਵੇਖਨੇ ਕਿੰਨਾ ਚਿਰ ਉੱਡਦਾ। ਉਹ ਉੱਡ ਗਿਆ ਗਾਇਸ ਉਹ ਤਾਂ, ਠੀਕ ਹੈ। ਦੂਜਾ ਵੀ ਕੱਢ ਕੇ ਉਡਾਉਣੇ ਆਪਾਂ। ਆ ਜਾਂਦਾ, ਆ ਰਿਹਾ ਨੀਵਾਂ ਨੀਵਾਂ, ਅਜੇ ਤਾਂ ਗੇੜੇ ਪਾਉਣ ਲੱਗ ਗਿਆ ਵਾ, ਤਾਂ ਹੁਣ ਉੱਡੂਗਾ ਤੇ ਦੂਜਾ ਵੀ ਕੱਢ ਕੇ ਉਡਾਉਣੇ ਆ। ਗਾਇਸ, ਛਤਰੀ ਤਾਂ ਲਾਤੀ, ਹੁਣ ਜਾਂਦੇ ਸਕੂਲੇ, ਆਣ ਕੇ ਵਲੌਗ ਕੰਟੀਨਿਊ ਕਰਾਂਗੇ, ਠੀਕ ਹੈ ਗਾਇਸ।
ਹਾਂਜੀ ਗਾਇਸ, ਸਕੂਲੋਂ ਜਾ ਕੇ ਵਾਪਸ ਆ ਚੁੱਕੇ ਆ ਤੇ ਕਰਦੇ ਆ ਵਲੌਗ ਸਟਾਰਟ ਦੁਬਾਰਾ। ਤੇ ਫਿਲਹਾਲ ਆਪਣੇ ਕਬੂਤਰ ਤੜਕੇ ਦੇ ਖੁੱਲ੍ਹੇ ਛੱਡੇ ਹੋਏ ਆ ਤੇ ਅੱਜ ਆਪਣੇ ਕਬੂਤਰ 1 ਘੰਟਾ ਤੇ 25 ਮਿੰਟ ਉੱਡੇ ਆ, ਠੀਕ ਆ। ਅੱਜ ਟਾਈਮ ਘਟਾਤਾ, ਪਤਾ ਨਹੀਂ ਕੀ ਚੱਕਰ ਆ, ਕਿਉਂਕਿ ਕਬੂਤਰ ਸਾਰੇ ਖੁੱਲ੍ਹੇ ਸੀ ਤਾਂ ਕਰਕੇ ਵੇਖ ਕੇ ਸਾਰਿਆਂ ਨੂੰ ਥੱਲੇ ਆ ਕੇ ਸਵੇਰੇ ਕਬੂਤਰ ਬੰਦ ਕਰਕੇ ਉਡਾਵਾਂਗੇ, ਕਿਉਂਕਿ ਜਾਂਦਾ ਹੋਇਆ ਮੈਂ ਕਬੂਤਰ ਖੋਲ੍ਹ ਗਿਆ ਸੀਗਾ। ਤੇ ਹੁਣ ਦਾਣੇ ਦੂਣੇ ਪਾਉਣੇ ਆ ਇਹਨਾਂ ਨੂੰ, ਤੇ ਆਜੋ ਫਿਰ ਦਾਣੇ ਦੂਣੇ ਪਾ ਦਈਏ, ਠੀਕ ਹੈ ਗਾਇਜ਼। ਉਡਾਉਣੇ ਤਾਂ ਹੈ ਨਹੀਂ ਹੁਣ, ਬੈਠੇ ਛਤਰੀ ਤੇ, ਛਤਰੀ ਤੇ ਬੈਠੇ ਸਾਰੇ। ਦਾਣੇ ਵੀ ਹੋਰ ਲਿਆਉਣ ਵਾਲੇ ਆ ਥੱਲੋਂ, ਆ 2 ਦਿਨਾਂ ਦੇ ਦਾਣੇ ਲਿਆਉਣੇ ਨਾ ਇਕੱਠੇ। ਆਜੋ, ਆਓ ਆਓ ਆਓ। ਸਾਰੇ ਹੀ ਆ ਗਏ ਗਾਇਜ਼, ਸਾਰੇ ਕਬੂਤਰ ਆ ਗਏ। ਤੇ ਇੱਕ ਵਾਰ ਇੰਨੇ ਦਾਣੇ ਪਾ ਤੇ, ਖਾ ਲਓ, ਤੇ ਫਿਰ ਹੋਰ ਪਾ ਦਾਂਗੇ ਇਹਨਾਂ ਨੂੰ, ਖਾ ਲੈਣ ਦੋ। ਆਹ ਗਾਇਜ਼, ਆਹ ਕਬੂਤਰ ਆਪਣੇ ਹੱਥ ਤੇ ਆਉਂਦਾ, ਇੱਥੇ ਮੰਜੀ ਤੇ ਬੈਠਾ ਸੀ ਤੇ ਹੱਥ ਤੇ ਦਾਣੇ ਪਾ ਕੇ ਇਹਨੂੰ ਮਤਲਬ ਥੱਲੇ। ਗਾਇਜ਼, ਉਹ ਵਾਲਾ ਕਬੂਤਰ ਆਪਣੇ ਹੱਥ ਤੇ ਆਉਂਦਾ ਤੇ ਹੁਣ ਹੱਥ ਤੇ ਦਾਣਾ ਪਾ ਕੇ ਵੇਹਨੇ ਆ ਉੱਥੋਂ ਇੱਥੇ ਸਿੱਧਾ ਹੱਥ ਤੇ ਆਉਂਦਾ ਹੈ ਕਿ ਨਹੀਂ ਆਉਂਦਾ, ਚੈੱਕ ਕਰਦੇ ਆ, ਆਜੋ। ਦੇਖੋ ਗਾਇਜ਼, ਮੈਂ ਹੱਥ ਤੇ ਦਾਣੇ ਤਾਂ ਰੱਖ ਲਏ, ਉਹ ਇੱਧਰ ਹੀ ਵੇਖੀ ਜਾਂਦਾ। ਹੁਣ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸਾਰੇ ਕਬੂਤਰ ਤਾਂ ਆ ਗਏ ਥੱਲੇ, ਉਹ ਨਹੀਂ ਆਇਆ ਜਿਹੜਾ ਹੱਥ ਤੇ ਆਉਂਦਾ। ਆ ਜਾ, ਆ ਜਾ, ਆ ਜਾ। ਆਓ ਆਓ ਆਓ। ਜਦੋਂ ਕੋਲੇ ਆ ਗਿਆ ਉਦੋਂ ਵਿਖਾਵਾਂਗੇ। ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ ਗਾਇਸ, ਆ ਗਿਆ, ਆ ਗਿਆ, ਆ ਆਉਂਦਾ ਪਿਆ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਆ ਗਿਆ ਹੱਥ ਵਾਲਾ ਕਬੂਤਰ, ਤਾਂ ਵੇਹਨੇ ਆਉਂਦਾ ਕਿ ਨਹੀਂ। ਠੀਕ ਹੈ ਗਾਇਸ, ਆ ਰਿਹਾ। ਪਹਿਲਾਂ ਤਾਂ ਹੱਥ ਤੇ ਖਾਣ ਲੱਗ ਗਿਆ ਸੀ। ਆ ਜਾ, ਆਓ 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 ਆਓ। ਹੁਣ ਆਊਗਾ, ਹੁਣ ਆਊਗਾ ਗਾਇਸ ਕਬੂਤਰ, ਵੇਖੋ ਆ ਗਿਆ ਨਾ। ਇੱਥੇ ਬਣਾਉਣੇ ਆ ਤਾਂ ਇਹਨੂੰ।
ਥੱਲੇ ਹੈ ਨਹੀਂ ਦਾਣੇ, ਹੁਣ ਤਾਂ ਆਊਗਾ। ਹਾਂ, ਆ ਗਿਆ ਗਾਇਸ ਕਬੂਤਰ ਆਪਣੇ ਹੱਥ ਤੇ, ਠੀਕ ਹੈ। ਪਹਿਲਾਂ ਮੈਂ ਵੀਡੀਓ ਬੰਦ ਕਰਤੀ ਸੀ ਤੇ ਉਦੋਂ ਮੁੜ ਕੇ ਸਿੱਧਾ ਹੱਥ ਤੇ ਹੀ ਆ ਗਿਆ। ਜੇ ਵੀਡੀਓ ਆਨ ਹੁੰਦੀ ਤਾਂ ਤੁਹਾਨੂੰ ਵਿਖਾ ਦਿੰਦੇ। ਲਓ ਵੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਜ਼ਿਆਦਾ ਨਹੀਂ ਬਣਾ ਸਕੇ ਕਿਉਂਕਿ ਸਕੂਲੇ ਜਾ ਵੜੇ ਸੀ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਨਾ। ਬਾਕੀ ਆਪਣੇ ਕਬੂਤਰ ਤੁਹਾਡੇ ਸਾਹਮਣੇ ਬੈਠੇ ਆ ਰਹੇ। ਤੇ ਸਵੇਰੇ ਸਵੇਰੇ ਨਹੀਂ, ਕੀ ਕਹਿੰਦੇ ਆ, ਜਿੱਦਣ ਐਤਵਾਰ ਨੈਕਸਟ, ਮਤਲਬ ਅਗਲੇ ਐਤਵਾਰ ਜਾਂ ਇਸ ਐਤਵਾਰ ਇਹਦੇ ਉੱਤੇ ਹੋਰ ਕਮਰੇ ਪਾ ਦਾਂਗੇ। ਮਤਲਬ ਐਵੇਂ ਉਹ ਦੇਖੋ ਕਬੂਤਰ ਬਹਿਣ ਲੱਗ ਗਿਆ ਵੀ ਇੱਥੇ ਬੈਠਾ ਸੀ, ਹੁਣ ਡਰਦਾ ਮਾਰਾ ਬਾਹਰ ਨਿਕਲਿਆ ਆ, ਠੀਕ ਹੈ। ਬਾਕੀ ਲਾਉਣੇ ਆ ਕੋਈ ਖੁੱਡੇ ਦਾ ਗੇਟ ਤੇ ਮਿਲਦੇ ਆ ਤੜਕੇ।